ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ ਹਜ਼ਾਰਾਂ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਡਟੇ ਹੋਏ ਨੇ ਤੇ ਅੱਜ 17ਵਾਂ ਦਿਨ ਹੈਗਾ ਜਦੋਂ ਕਿਸਾਨ ਜਿਹੜਾ ਨੇ ਧਰਨਾ ਦੇ ਰਹੇ ਨੇ ਦਿੱਲੀ ਦੇ ਬਾਰਡਰਸ ਤੇ। ਇਸ ਵਕਤ ਅਸੀਂ ਖੜੇ ਨੇ ਸਿੰਘੂ ਬਾਰਡਰ ਤੇ, ਜਿੱਥੇ ਹਜ਼ਾਰਾਂ ਦੀ ਤਾਦਾਦ 'ਚ ਕਿਸਾਨ ਜਿਹੜਾ ਨੇ ਉਹ ਧਰਨਾ ਦੇ ਰਹੇ ਨੇ। ਤਿੰਨ ਖੇਤੀ ਕਾਨੂੰਨ ਜਿਹੜੇ ਕੇਂਦਰ ਸਰਕਾਰ ਨੇ ਬਣਾਏ ਨੇ, ਉਹਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਇਕੱਠ ਜਿਹੜਾ ਹੈਗਾ, ਹਜ਼ਾਰਾਂ ਕਿਸਾਨਾਂ ਦਾ ਇਕੱਠ ਜਿਹੜਾ ਹੈ ਸਿੰਘੂ ਬਾਰਡਰ ਤੇ ਇੱਥੇ 17ਵੇਂ ਦਿਨ ਹੈਗਾ। ਜਿਹੜਾ ਕਿਸਾਨਾਂ ਦਾ ਅੰਦੋਲਨ ਹੈ ਉਹ ਬਦਸਤੂਰ ਜਾਰੀ ਹੈ। ਇਸ ਦੇ ਵਿੱਚ ਕਿਸਾਨਾਂ ਦੀ ਸੰਖਿਆ ਜਿਹੜੀ ਹੈਗੀ, ਜਦੋਂ ਕਿਸਾਨਾਂ ਨੇ 26 ਤਰੀਕ ਨੂੰ ਇਹ ਸ਼ੁਰੂ ਕੀਤਾ ਸੀਗਾ ਦਿੱਲੀ ਮਾਰਚ, ਇਹ ਲਗਾਤਾਰ ਜਿਹੜਾ ਹੈਗਾ ਕਿਸਾਨਾਂ ਦੀ ਸੰਖਿਆ ਜਿਹੜੀ ਹੈ ਉਹ ਵੱਧ ਰਹੀ ਹੈ। ਦੱਸ ਦਈਏ ਤੁਹਾਨੂੰ ਕਿ ਬੇਸ਼ੱਕ ਇਹ ਸੋਚਦੇ ਹੋਣ ਸਰਕਾਰਾਂ ਕਿ ਗ੍ਰੈਜੂਅਲੀ ਜਿਹੜਾ ਹੈ ਇਹ ਘੱਟ ਹੋਣਗੇ ਕਿਸਾਨ, ਬਟ ਇੱਥੇ ਜਿਹੜਾ ਹੈਗਾ ਸੰਖਿਆ ਕਿਸਾਨਾਂ ਦੀ ਲਗਾਤਾਰ ਵੱਧ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕਿਸਾਨ ਜਿਹੜਾ ਨੇ ਇਹ ਬੈਠੇ ਨੇ ਸਟੇਜ ਕੋਲੇ, ਜਿਹੜਾ ਹੈ ਲੀਡਰਸ ਜਿਹੜੇ ਨੇ ਉਹ ਭਾਸ਼ਣ ਦੇ ਰਹੇ ਨੇ, ਕਿਸਾਨਾਂ ਨੂੰ ਇੰਸਪਾਇਰ ਕਰ ਰਹੇ ਨੇ, ਉਹਨਾਂ ਨੂੰ ਉਤਸ਼ਾਹਿਤ ਕਰ ਰਹੇ ਨੇ ਇਸ ਅੰਦੋਲਨ ਨੂੰ ਜਿਹੜਾ ਹੈ ਜਾਰੀ ਰੱਖਣ ਵਾਸਤੇ। ਆ ਸਟੇਜ ਦੇ ਬੈਕ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਕਿ ਸਟੇਜ ਤੇ ਦੂਜੀ ਸਾਈਡ ਵੀ ਜਿਹੜਾ ਹੈ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਹੈਗੀਆਂ ਉਹ ਪਹੁੰਚੀਆਂ ਨੇ ਤੇ ਦੂਜੇ ਪਾਸੇ ਜਿਹੜਾ ਹੈਗਾ ਪੁਲਿਸ ਦਾ ਜਿਹੜਾ ਬੰਦੋਬਸਤ ਹੈਗਾ, ਹਰਿਆਣਾ ਪੁਲਿਸ, ਦਿੱਲੀ ਪੁਲਿਸ ਜਿਹੜਾ ਹੈਗਾ ਉਹ ਲੱਗੀ ਹੈਗੀ, Rapid Action Force, even BSF ਜਿਹੜੀ ਹੈਗੀ ਉਹ ਵੀ ਇੱਥੇ ਡਿਪਲੋਏ ਕੀਤੀ ਹੈਗੀ ਤੇ ਬਹੁਤ ਤਾਮ ਝਾਮ ਜਿਹੜਾ ਹੈਗਾ ਪੁਲਿਸ ਦਾ ਇੱਥੇ ਹੈਗਾ। ਟਰੱਕ ਰੱਖੇ ਨੇ ਭਰ ਕੇ ਰੇਤਾਂ ਦੇ ਕਿਸਾਨ ਤਾਂ ਕਿ ਅੱਗੇ ਨਾ ਵੱਧ ਸਕਣ ਦਿੱਲੀ ਦੀ ਤਰਫ। ਦੱਸ ਦਈਏ ਕਿ ਜਦੋਂ ਕਿਸਾਨ ਆਏ ਸੀਗੇ ਦਿੱਲੀ ਮਾਰਚ, ਜਦੋਂ 26 ਤੇ 27 ਤਰੀਕ ਨੂੰ ਸੀਗਾ ਕਿਸਾਨਾਂ ਦਾ, ਤੇ ਕਿਸਾਨਾਂ ਨੇ ਇਦਾਂ ਦੀਆਂ ਹੀ ਰੁਕਾਵਟਾਂ ਨੂੰ ਪਾਰ ਕਰਕੇ, ਹਰਿਆਣਾ ਦੇ ਵਿੱਚ ਜਿਹੜੀਆਂ ਰੁਕਾਵਟਾਂ ਲਾਈਆਂ ਸੀਗੀਆਂ ਉਹਨਾਂ ਨੂੰ ਪਾਰ ਕਰਕੇ ਕਿਸਾਨ ਜਿਹੜਾ ਸੀਗਾ ਉਹ ਦਿੱਲੀ ਦੇ ਬਾਰਡਰ ਤੱਕ ਜਿਹੜਾ ਨੇ ਪਹੁੰਚ ਗਏ ਸੀਗੇ। ਤੇ ਅੱਜ 17ਵਾਂ ਦਿਨ ਜਿਹੜਾ ਹੈਗਾ ਉਹ ਕਿਸਾਨਾਂ ਦੇ ਧਰਨੇ ਦਾ ਇੱਥੇ ਹੈਗਾ। ਸਿੰਘੂ ਬਾਰਡਰ ਤੇ ਇਸ ਟਾਈਮ ਅਸੀਂ ਹੈਗੇ, ਜਿੱਥੇ ਕਿਸਾਨ ਡਟੇ ਨੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ, ਤੇ ਇਦਾਂ ਦਾ ਹੀ ਨਜ਼ਾਰਾ ਜਿਹੜਾ ਦੂਜੇ ਪਾਸੇ ਟਿਕਰੀ ਬਾਰਡਰ ਹੈਗਾ ਉੱਥੇ ਵੀ ਹੈਗਾ। ਕਿਸਾਨ ਡਟੇ ਹੋਏ ਨੇ, ਲਗਾਤਾਰ ਮੰਗ ਕਰ ਰਹੇ ਨੇ ਕਿਸਾਨ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਪਾਸ ਕੀਤੇ ਨੇ, ਬਣਾਏ ਨੇ ਸਰਕਾਰ ਨੇ, ਉਹਨਾਂ ਨੂੰ ਰੱਦ ਕੀਤਾ ਜਾਵੇ। ਦੱਸ ਦਈਏ ਕਿ ਜੂਨ ਦੇ ਵਿੱਚ ਇਹ ਆਰਡੀਨੈਂਸ ਜਿਹੜਾ ਨੇ ਉਹ ਆਂਦੇ ਹੈ ਤੇ ਸਤੰਬਰ ਦੇ ਵਿੱਚ ਜਿਹੜਾ ਹੈ ਉਹ ਆਰਡੀਨੈਂਸ ਨੂੰ ਜਿਹੜਾ ਹੈ ਲੋਕ ਸਭਾ ਦੇ ਵਿੱਚ ਤੇ ਰਾਜ ਸਭਾ ਦੇ ਵਿੱਚ ਬਿੱਲ ਦੀ ਸ਼ੇਪ 'ਚ ਲਿਆਂਦਾ ਜਾਂਦਾ ਹੈ ਤੇ ਉਤੋਂ ਪਾਸ ਕਰਕੇ ਇਹਨਾਂ ਦੇ ਕਾਨੂੰਨ ਜਿਹੜਾ ਹੈ ਅਮਲੀ ਜਾਮਾ ਪਹਿਨਾਉਂਦੀ ਹੈ ਕੇਂਦਰ ਸਰਕਾਰ। ਉਦੋਂ ਤੋਂ ਹੀ ਕਿਸਾਨ ਜਿਹੜਾ ਨੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਕਿ ਇਹ ਖੇਤੀ ਕਾਨੂੰਨ ਜਿਹੜੇ ਨੇ ਇਹ ਕਿਸਾਨ ਵਿਰੋਧੀ ਨੇ ਤੇ ਇਹਨਾਂ ਨੂੰ ਰੱਦ ਕੀਤਾ ਜਾਵੇ। ਇਹਨਾਂ 17 ਦਿਨਾਂ ਦੇ ਦੌਰਾਨ ਦੱਸ ਦਈਏ ਤੁਹਾਨੂੰ ਕਿ ਕੇਂਦਰ ਸਰਕਾਰ ਨਾਲ ਗੱਲਬਾਤ ਵੀ ਕਿਸਾਨਾਂ ਦੀ ਚੱਲੀ ਹੈ, ਪਰ 3 ਦਿਨ ਪਹਿਲੇ ਕੇਂਦਰ ਸਰਕਾਰ ਨੇ ਜਿਹੜਾ ਪ੍ਰਪੋਜ਼ਲ ਜਿਹੜਾ ਭੇਜਿਆ ਸੀਗਾ ਕਿਸਾਨ ਸੰਗਠਨਾਂ ਨੂੰ ਖੇਤੀ ਕਾਨੂੰਨਾਂ ਨੂੰ ਦੇ ਵਿੱਚ ਸੰਸ਼ੋਧਨ ਵਾਸਤੇ, ਉਸ ਨੂੰ ਕਿਸਾਨ ਜਥੇਬੰਦੀਆਂ ਨੇ ਸਿਰੇ ਤੋਂ ਰਿਜੈਕਟ ਕਰ ਦਿੱਤਾ ਸੀ। ਤੇ ਜਥੇਬੰਦੀਆਂ ਜਿਹੜੀਆਂ ਹੈ ਉਹ ਲਗਾਤਾਰ ਮੰਗ ਕਰ ਰਹੀਆਂ ਨੇ ਕਿ ਜਿਹੜੇ 3 ਖੇਤੀ ਕਾਨੂੰਨ ਨੇ ਉਹਨਾਂ ਨੂੰ ਰਿਪੀਲ ਕੀਤਾ ਜਾਵੇ, ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਰੱਦ ਕਰਨ ਤੋਂ ਘੱਟ ਕੁਝ ਵੀ ਉਹਨਾਂ ਨੂੰ ਮਨਜ਼ੂਰ ਨਹੀਂ ਹੈ। ਦੱਸ ਦਈਏ, ਅੱਜ ਤੋਂ 12 ਤਰੀਕ ਨੂੰ ਕਿਸਾਨਾਂ ਨੂੰ ਜਿਹੜਾ ਅੰਦੋਲਨ ਹੈਗਾ ਇਸ ਨੂੰ ਹੋਰ ਤਿੱਖਾ ਜਿਹੜਾ ਹੈ ਉਹ ਕਰਨ ਦਾ ਐਲਾਨ ਜਿਹੜਾ ਹੈ ਜਥੇਬੰਦੀਆਂ ਨੇ ਕੀਤਾ ਹੈ। ਤੇ ਦੇਸ਼ ਭਰ 'ਚ ਜਿਹੜਾ ਹੈ ਟੋਲ ਪਲਾਜ਼ਾ ਜਿਹੜੇ ਨੇ ਉਹ ਫ੍ਰੀ ਕੀਤੇ ਜਾ ਰਹੇ ਨੇ। ਕਿਸਾਨ ਟੋਲ ਪਲਾਜ਼ਾ ਤੇ ਪਹੁੰਚ ਰਹੇ ਨੇ। ਰਿਪੋਰਟਸ ਆ ਰਹੀਆਂ ਨੇ ਕਿ ਜਗ੍ਹਾ ਜਗ੍ਹਾ ਜਿਹੜਾ ਹੈ ਹਰਿਆਣਾ ਦੇ ਵਿੱਚ ਵੀ ਟੋਲ ਪਲਾਜ਼ਾ ਜਿਹੜਾ ਨੇ ਉਹ ਫ੍ਰੀ ਕੀਤੇ ਜਾ ਰਹੇ ਨੇ। ਤੇ ਇਸ ਦੇ ਨਾਲ ਹੀ ਜਿਹੜਾ ਦਿੱਲੀ ਜੈਪੁਰ ਨੈਸ਼ਨਲ ਹਾਈਵੇ ਸੀਗਾ ਉਹਨੂੰ ਵੀ ਬੰਦ ਕਰਨ ਦਾ ਜਿਹੜਾ ਅੱਜ ਤੋਂ ਪ੍ਰੋਗਰਾਮ ਸੀਗਾ, ਇਸ ਦੇ ਵਿੱਚ ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਉਸਨੇ ਉਸ ਦੇ ਵਿੱਚ ਥੋੜਾ ਬਦਲਾਅ ਕੀਤਾ ਹੈ ਤੇ ਜਿਹੜਾ ਦਿੱਲੀ ਜੈਪੁਰ ਨੈਸ਼ਨਲ ਹਾਈਵੇ ਹੈਗਾ ਉਹ ਅੱਜ 12 ਤਰੀਕ ਦੇ ਬਜਾਏ 13 ਤਰੀਕ ਨੂੰ ਉਸ ਨੂੰ ਬੰਦ ਕਰਨ ਦਾ ਉਹਨਾਂ ਦਾ ਪ੍ਰੋਗਰਾਮ ਹੈਗਾ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਜਿਹੜਾ ਮੈਸੇਜ ਕਨਵੇ ਕੀਤੇ ਹੈ ਉਸ ਦੇ ਅਕੋਰਡਿੰਗ ਜਿਹੜਾ ਸ਼ਾਹਜਹਾਂਪੁਰ ਹੈ ਉਸ ਦੇ ਉੱਤੇ ਜਿਹੜਾ ਹੈ ਕਿਸਾਨ ਰਾਜਸਥਾਨ ਦੇ ਜਿਹੜਾ ਹੈ ਔਰ ਹਰਿਆਣਾ ਦੇ ਜਿਹੜਾ ਨੇ ਉਹ ਇਕੱਠੇ ਹੋ ਰਹੇ ਨੇ। ਤੇ ਉੱਤੋਂ ਜਿਹੜਾ ਹੈਗਾ ਕੋਟਪੁਤਲੀ ਜਿਹੜਾ ਹੈਗਾ ਉੱਤੇ ਵੀ ਕਿਸਾਨ ਜਿਹੜਾ ਨੇ ਇਕੱਠੇ ਹੋ ਰਹੇ ਨੇ। ਤੇ ਕੱਲ ਸਵੇਰੇ ਜਿਹੜਾ ਕਿਸਾਨਾਂ ਦਾ, ਰਾਜਸਥਾਨ ਦੇ ਕਿਸਾਨਾਂ ਦਾ ਜਿਹੜਾ ਮਾਰਚ ਜਿਹੜਾ ਹੈ ਦਿੱਲੀ ਦੀ ਤਰਫ ਜਿਹੜਾ ਹੈ ਉਹ ਵਧੇਗਾ। ਦੱਸਣਾ ਚਾਹੁੰਦੇ ਤੁਹਾਨੂੰ ਕਿ 3 ਰੋਡਾਂ ਤੇ ਜਿਹੜਾ ਨੇ ਕਿਸਾਨ ਆਲਰੇਡੀ ਜਿਹੜਾ ਬੈਠੇ ਨੇ। ਜਿਹੜਾ ਗਾਜ਼ੀਆਬਾਦ ਵਾਲਾ ਰੋਡ ਹੈਗਾ ਉਹ ਵੀ ਜਿਹੜਾ ਕਿਸਾਨਾਂ ਨੇ ਬੰਦ ਕੀਤਾ ਹੋਇਆ, ਉੱਥੇ ਵੀ ਕਿਸਾਨ ਬੈਠੇ ਨੇ। ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ, ਇੱਥੇ ਤਾਂ ਲੱਖਾਂ ਦੀ ਗਿਣਤੀ ਚ ਆਪਾਂ ਕਹੀਏ ਕਿ ਕਿਸਾਨ ਜਿਹੜਾ ਨੇ ਬੈਠੇ ਨੇ, ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਆਏ ਨੇ। ਤੇ ਦਿੱਲੀ ਜੈਪੁਰ ਜਿਹੜਾ ਨੈਸ਼ਨਲ ਹਾਈਵੇ ਹੈ ਉਸ ਨੂੰ ਵੀ ਬੰਦ ਕਰਨ ਦਾ ਜਿਹੜਾ ਕਿਸਾਨਾਂ ਦਾ ਪ੍ਰੋਗਰਾਮ ਹੈਗਾ। ਤੇ ਇਸ ਦੇ ਵਿੱਚ ਥੋੜੀ ਜਿਹੀ ਤਬਦੀਲੀ ਜਿਹੜਾ ਹੈ ਜਥੇਬੰਦੀਆਂ ਨੇ ਕੀਤੀ ਹੈਗੀ ਤੇ ਨੈਸ਼ਨਲ ਹਾਈਵੇ ਦਿੱਲੀ ਜੈਪੁਰ ਜਿਹੜਾ ਹੈਗਾ ਅਬ 12 ਤਰੀਕ ਦੇ ਬਜਾਏ 13 ਤਰੀਕ ਨੂੰ ਕਿਸਾਨ ਜਥੇਬੰਦੀਆਂ ਦਾ ਬੰਦ ਕਰਨ ਦਾ ਐਲਾਨ ਹੈਗਾ। ਕਿਸਾਨ ਜਿਹੜਾ ਨੇ ਰਾਜਸਥਾਨ ਬਾਰਡਰ ਤੇ ਇਕੱਠੇ ਹੋ ਰਹੇ ਨੇ ਤੇ ਕੱਲ ਸਵੇਰੇ ਜਿਹੜਾ ਹੈ ਉਹ ਦਿੱਲੀ ਜੈਪੁਰ ਨੈਸ਼ਨਲ ਹਾਈਵੇ ਤੇ ਦਿੱਲੀ ਦੀ ਸਾਈਡ ਨੂੰ ਕੂਚ ਕਰਨਗੇ।